ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਸੁਹਾਵਾ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਹਾਂ ਦੋਸਤੋ। ਵੀਰ ਗੁਰਜੰਟ ਦੇ ਕੋਲੇ ਆਏ ਹਾਂ ਦੋਸਤੋ ਤੇ ਪਸ਼ੂ ਵਪਾਰ ਦਾ ਕੰਮ ਆ। ਪਸ਼ੂ ਅੱਜ ਤੋਂ ਕੁਝ ਸਮਾਂ ਪਹਿਲਾਂ ਜਿਹੜੇ ਦੋਸਤੋ ਆਪਾਂ ਤੁਹਾਨੂੰ ਇਸ ਘਰੋਂ ਕਾਫੀ ਵੀਡੀਓ ਜਿਹੜੀਆਂ ਦਿਖਾਈਆਂ ਨੇ। ਚੰਗੇ ਚੰਗੇ ਪਸ਼ੂ ਜਿਹੜੇ ਦੋਸਤੋ, ਚਾਹੇ ਮੱਝਾਂ ਝੋਟੀਆਂ ਹੋਣ, ਚੰਗੇ ਚੰਗੇ ਪਸ਼ੂ ਆਉਂਦੇ ਆ। ਸਮੇਂ-ਸਮੇਂ ਦੇ ਨਾਲ ਤੁਸੀਂ ਸੰਪਰਕ ਬਣਾ ਕੇ ਰੱਖ ਸਕਦੇ ਹੋ। ਸਰਹਾਲੀ ਬਿਲਕੁਲ ਜਿਹੜਾ ਦੋਸਤੋ ਨੇੜੇ ਹੈਗਾ, ਠੀਕ ਹੈ ਜੀ। ਮੇਨ ਬਿਲਕੁਲ ਨੈਸ਼ਨਲ ਹਾਈਵੇ ਤੋਂ ਜੇਕਰ ਆਪਾਂ ਦੇਖੀਏ ਤਾਂ ਦੋ ਕਿਲੋਮੀਟਰ ਦੀ ਸਾਰੀ ਦੂਰੀ ਹੈਗੀ ਆ ਪਿੰਡ ਸੁਹਾਵਾ। ਤੁਸੀਂ ਖਾਸ ਵਿਜ਼ਿਟ ਕਰਨੀ ਆ, ਨੇੜੇ ਸਰਹਾਲੀ। ਤੇ ਗੱਲਬਾਤ ਆਪਾਂ ਵੀਰ ਗੁਰਜੰਟ ਦੇ ਨਾਲ ਕਰਦੇ ਹਾਂ ਦੋਸਤੋ। ਤੇ ਅੱਜ ਚਾਰ ਅਗਸਤ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਤੁਸੀਂ ਨੋਟ ਕਰ ਲਓ, ਛੇ ਵਜੇ ਸ਼ਾਮ ਦਾ ਸਮਾਂ ਹੈਗਾ। ਦੋ ਵਹਿੜਾਂ ਦਿਖਾਵਾਂਗੇ ਇਸ ਵੀਡੀਓ ਦੇ ਵਿੱਚ, ਦੋਵੇਂ ਬਿਲਕੁਲ ਤਾਜ਼ੀਆਂ ਸੂਈਆਂ ਨੇ ਜੀ। ਤਸੱਲੀ ਕਰੋ ਆਪਣੀ ਘਰ ਇੱਕ ਟਾਈਮ ਦੋ ਟਾਈਮ ਚੁਆਈ ਕਰਕੇ। ਆਓ ਜੀ। ਹਾਂਜੀ, ਸਭ ਤੋਂ ਪਹਿਲਾਂ ਵੀਰ ਗੁਰਜੰਟ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੀ?
ਬਹੁਤ ਵਧੀਆ ਭਰਾ, ਹੋਰ ਸੁਣਾਓ?
ਬਸ ਵਧੀਆ ਜੀ।
ਤੇ ਅੱਜ ਆਪਣੇ ਕੋਲ ਦੋ ਵਹਿੜਾਂ ਹੈਗੀਆਂ ਜੀ।
ਹਾਂਜੀ, ਦੋ ਵਹਿੜਾਂ ਭਾਜੀ।
ਠੀਕ ਹੈ, ਤਾਜ਼ੀਆਂ ਸੂਈਆਂ ਬਿਲਕੁਲ।
ਬਿਲਕੁਲ ਤਾਜ਼ੀਆਂ ਭਾਜੀ।
ਠੀਕ ਹੈ ਵੀਰੇ।
ਹਾਂਜੀ।
ਤੇ ਪਹਿਲੇ ਨੰਬਰ ਤੇ ਜਿਹੜੀ ਇਹ ਵਹਿੜ ਆ, ਇਹਦੀ ਆਪਾਂ ਗੱਲਬਾਤ ਕਰ ਲਈਏ।
ਹਾਂਜੀ
ਤੇ ਸੂਆ ਕਿੰਨਵਾਂ ਸੂਈ ਹੈ ਜੀ?
ਇਹ ਭਾਜੀ ਦੂਜਾ ਸੂਆ ਸੂਈ ਜੀ।
ਦੂਜਾ ਸੂਆ।
ਹਾਂਜੀ।
ਦਿਨ ਕਿੰਨੇ ਹੋ ਗਏ ਜੀ?
ਭਾਜੀ ਇਹ ਕੱਲ ਸਵੇਰੇ ਸੂਈ ਆ ਤੜਕੇ।
ਠੀਕ ਹੈ ਜੀ, ਕੱਲ ਸਵੇਰੇ ਸੂਈ ਆ, ਤੜਕੇ ਸੂਈ ਆ ਦੋਸਤੋ।
ਹਾਂਜੀ।
ਆਹ ਥੱਲੇ ਬਿਲਕੁਲ ਮੇਲ ਕਾਫ ਆ, ਵੱਛਾ ਨਾੜੂ ਬੱਚੇ ਦੇ ਨਾਲ ਆਹ ਤੁਸੀਂ ਦੇਖ ਸਕਦੇ ਹੋ। ਠੀਕ ਹੈ ਜੀ। ਤੇ ਜੇਰ ਵੀਰ ਜੀ ਆਪਣੇ ਆਪ ਪੈ ਗਈ ਸੀਗੀ?
ਬਿਲਕੁਲ ਬਿਲਕੁਲ, ਐਂ ਵਧੀਆ ਪੈ ਗਈ ਯਾਰ ਜੀ।
ਠੀਕ ਆ। ਤੇ ਹਾਈਟ ਦੀ ਪੂਰੀ ਵੱਡੀ ਆ।
ਹਾਂਜੀ।
ਸੂਆ ਤੀਜਾ ਦੱਸਿਆ ਨਾ ਜੀ?
ਦੂਜਾ ਦੂਜਾ ਜੀ।
ਦੂਜਾ, ਸੈਕੰਡ ਟਾਈਮਰ ਆ ਦੋਸਤੋ, ਠੀਕ ਆ।
ਹਾਂਜੀ, ਇਹ ਕੰਨੀਆਂ ਦੇ ਦੰਦ ਬਰਾਬਰ ਕਰਨ ਲਈ ਆ ਜੀ।
ਸੈਕੰਡ ਲੈਕਟੇਸ਼ਨ ਦੇ ਵਿੱਚ ਸੂਈ ਆ। ਬਾਕੀ ਆਹ ਥਣ ਹਵਾਨਾ ਤੁਹਾਨੂੰ ਦਿਖਾਉਣੇ ਆ ਜੀ, ਆਹ ਦੇਖੋ। ਠੀਕ ਆ ਜੀ, ਥਣ ਦਾ ਸਾਈਜ਼ ਵੇਖੋ, ਬਿਲਕੁਲ ਜਿਹੜਾ ਦੋਸਤੋ ਹੱਥੀਂ ਚਵਾਈ ਵਾਲਾ ਥਣ ਲੱਗਾ। ਠੀਕ ਹੈ ਜੀ, ਈਜ਼ੀਲੀ ਤੁਸੀਂ ਜਿਹੜੀ ਚਵਾਈ ਆ ਹੱਥੀਂ ਕਰ ਸਕਦੇ ਹੋ। ਅੱਛਾ ਗੁਰਜੰਟ ਵੀਰੇ, ਕੋਈ ਦੋ ਟਾਈਮ ਦੀ ਚਲੋ ਚਵਾਈ ਹੋ ਹੀ ਗਈ ਆਪਣੇ ਕੋਲ ਦੋ ਡੰਗ ਦੀ, ਤੇ ਕਿੱਦਾਂ ਚਵਾਈ ਚੁਈ ਕਿਵੇਂ ਨਿਕਲੀ ਹੈ?
ਹਾਂਜੀ ਹਾਂਜੀ ਭਾਜੀ। ਬਿਲਕੁਲ ਭਾਜੀ, ਸਾਫ ਚਵਾਈ ਆ, ਬਹੁਤ ਵਧੀਆ, ਮਤਲਬ ਬੋਲੇ ਤੋਂ ਹੀ ਚੱਲੀ ਆ ਜੀ ਅਜੇ।
ਠੀਕ ਆ,
ਹਾਂਜੀ, ਦੁੱਧ ਬਾਈ ਤੇਈ ਲੀਟਰ ਚਵਾਊਗੀ ਜੀ।
ਵੀਹ ਤੋਂ ਪਲੱਸ ਹੈ ਜੀ।
ਹਾਂਜੀ,
ਹੈ ਵੀ ਪੂਰੀ ਵੱਡੀ ਆ ਵੈੜ, ਫੁੱਲ ਵੱਡੇ ਕੱਦ ਬੁੱਤ ਵਾਲੀ ਆ ਦੋਸਤੋ।
ਪੂਰੀ ਵੱਡੀ ਵੈੜ ਭਾਜੀ।
ਮੈਂ ਤੁਹਾਨੂੰ ਥੋੜਾ ਜਿਹਾ ਦੂਰੀ ਤੋਂ ਵੀ ਬੇਸ਼ੱਕ ਦਿਖਾ ਦੇਣਾ ਵੀ ਫੁੱਲ ਵੱਡੀ ਹਾਈਟ ਦੇ ਵਿੱਚ ਆ, ਠੀਕ ਆ। ਤੇ ਪੂਰਾ ਬੋਡੀ ਸਟਰਕਚਰ ਖੁੱਲਾ ਹੈਗਾ, ਭਾਰੀ ਵਜਨਦਾਰ ਫੁੱਲ ਹੈਗੀ ਆ। ਖੋਲ ਕੇ ਤੋੜ ਕੇ ਤੁਹਾਨੂੰ ਤਸੱਲੀ ਨਾਲ ਦਿਖਾ ਦੇਣਾ। ਬਾਕੀ ਪੂਰਾ ਜਿਹੜਾ ਵੱਡੇ ਹਵਾਨੇ ਦੀ ਆ, ਠੀਕ ਹੈ ਜੀ। ਹਵਾਨਾ ਕਾਫੀ ਵਧੀਆ ਹੈਗਾ, ਵੀਹ ਤੋਂ ਪਲੱਸ ਵਾਲਾ ਜਿਹੜਾ ਦੋਸਤੋ ਨਿੱਗਰ ਲੇਵਾ ਹੈਗਾ। ਆ ਕਰੋ ਚੈੱਕ।
ਠੀਕ ਹੈ ਜੀ। ਬਾਕੀ ਫੇਸ ਕੁਆਲਿਟੀ ਜਿੱਦਾਂ ਨਾਰਮਲੀ ਆਪਾਂ ਫਾਰਮ ਵਾਲੀਆਂ ਵਹਿੜਾਂ ਦੋਸਤੋ ਦੇਖਦੇ ਹਾਂ, ਉਸ ਕੱਦ ਬੁੱਤ ਵਾਲੀ ਆ, ਠੀਕ ਹੈ ਜੀ। ਤੇ ਹਵਾਨੇ ਦਾ ਸਟਰਕਚਰ ਕਾਫੀ ਵਧੀਆ ਹੈਗਾ, ਵੱਡਾ ਹਵਾਨਾ ਤੇ ਥਣ ਥੁਣ ਪੂਰਾ ਮੁੱਠੀ ਵਾਲਾ। ਤੇ ਚਵਾਈ ਜਿਹੜੀ ਆ ਦੋਸਤੋ ਵੀਹ ਤੋਂ ਪਲੱਸ ਜਿਹੜੀ ਆ ਦੁੱਧ ਚਵਾ ਦੂਗੀ। ਤੇ ਚਵਾਈ ਵੀਰਾਂ ਦਾ ਵੀ ਦੋ ਡੰਗ ਜਿਹੜੀ ਆਪਾਂ ਕਰ ਚੁੱਕੇ ਆ, ਕੱਲ੍ਹ ਦੀ ਸੂਈ ਆ ਤੇ ਚਵਾਈ ਚੰਗੀ ਨਿਕਲੀ ਆ, ਠੀਕ ਆ ਜੀ। ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਇੱਕ ਨੰਬਰ ਚਵਾਈ ਆ। ਅੱਛਾ ਗੁਰਜੰਟ ਵੀਰੇ, ਮੁੱਲ ਫਿਰ ਲੈਣ ਦੇਣ ਕੀ ਕਰਦਾ ਗਾ?
ਮੁੱਲ ਭਾਜੀ ਅਠਵੰਜਾ ਹਜ਼ਾਰ ਰੁਪਈਆ ਕਰਦੇ ਜੀ।
ਅੱਛਾ ਜੀ,
ਹਾਂਜੀ, ਵਿੱਚੋਂ ਮਤਲਬ ਤਿੰਨ ਹਜ਼ਾਰ ਰੁਪਈਆ ਲੈਸ ਕਰ ਦਿਆਂਗੇ।
ਅਠਵੰਜਾ ਚੋਂ ਤਿੰਨ ਹਜ਼ਾਰ ਲੈਸ, ਪਚਵੰਜਾ ਦੀ।
ਹਾਂਜੀ, ਪਚਵੰਜਾ ਹਜ਼ਾਰ। ਹਾਂਜੀ, ਪਚਵੰਜਾ ਹਜ਼ਾਰ ਰੁਪਈਆ ਹੋ ਜਾਊਗਾ ਜੀ ਇਸ ਨਾਲ।
ਠੀਕ ਹੈ ਵੀਰ, ਪਚਵੰਜਾ ਹਜ਼ਾਰ ਦੀ ਜਿਹੜੀ ਆ ਦੋਸਤੋ ਲੈ ਦੇ ਹੋਊਗੀ, ਠੀਕ ਹੈ ਜੀ।
ਹਾਂਜੀ।
ਤੇ ਬਾਕੀ ਆ ਤੁਸੀਂ ਆਪਦਾ, ਠੀਕ ਹੈ ਜੀ, ਵਿਚਾਰ ਬਣਾ ਸਕਦੇ ਹੋ, ਆਪਦੀ ਸੋਚ ਸਮਝ ਦੇ ਹਿਸਾਬ ਨਾਲ ਪਸ਼ੂ ਖਰੀਦ ਲਿਓ, ਠੀਕ ਆ। ਤੇ ਚਵਾਈ ਕਰ ਲਿਓ, ਕਿਉਂਕਿ ਪਸ਼ੂ ਬਿਲਕੁਲ ਸੋਇਆ ਸਵਾਇਆ ਤੇ ਤਸੱਲੀ ਜਿਹੜੀ ਆ ਦੋਸਤੋ ਪਸ਼ੂ ਸੋਏ ਸਵਾਏ ਦੀ ਆ, ਆਪਾਂ ਚਵਾਈ ਕਰਕੇ ਕੋਈ ਦੋ ਡੰਗ ਤਸੱਲੀ ਕਰ ਸਕਦੇ ਹਾਂ। ਇਸ ਤੋਂ ਬਾਅਦ ਇੱਕ ਹੋਰ ਤੁਹਾਨੂੰ ਜਿਹੜੀ ਆਹ ਵੈੜ ਦਿਖਾਉਣੇ ਆ, ਇਹ ਵੀ ਬਿਲਕੁਲ ਤਾਜ਼ੀ ਆ। ਤੇ ਸੂਆ ਗੁਰਜੰਟ ਵੀਰ ਕਿੰਨਵਾਂ ਸੂਈ ਆ?
ਇਹ ਭਾਜੀ ਦੂਜਾ ਸੂਆ ਹੀ ਹੈ ਜੀ।
ਇਹ ਵੀ ਦੂਜਾ ਹੀ ਆ।
ਹਾਂਜੀ।
ਇਹ ਕਿੰਨੇ ਕੁ ਦਿਨਾਂ ਦੀ?
ਇਹ ਭਾਜੀ ਸੱਤ ਅੱਠ ਦਿਨ ਦੀ ਸੂਈ ਹੈ।
ਸੱਤ ਤੋਂ ਅੱਠ ਦਿਨ ਹੋ ਗਿਆ ਸਮਾਂ, ਸੱਤ ਅੱਠ ਦਿਨਾਂ ਦੀ ਸੂਈ ਹੈ ਜੀ।
ਹਾਂਜੀ।
ਤੇ ਸੂਆ ਦੂਜਾ, ਥੱਲੇ ਬੱਚਾ, ਦੋਵਾਂ ਦੇ ਮੇਲ ਕਾਫ ਆ, ਬੱਚੇ ਆ ਨਾ, ਦੋਵਾਂ ਦੇ ਥੱਲੇ ਬੱਚੇ ਆ।
ਮੇਲ ਕਾਫੀ ਹੈ ਜੀ।
ਤੇ ਥਣ ਤੁਹਾਨੂੰ ਵੇਖੋਗੇ ਦੋਸਤੋ, ਤੇ ਆਹ ਵੇਖੋ ਵੀ, ਠੀਕ ਹੈ ਜੀ, ਬਿਲਕੁਲ ਮੁੱਠੀ ਵਾਲਾ ਹੱਥੀ ਚਵਾਈ ਵਾਲਾ ਥਣ ਜਿਹੜਾ ਇਸ ਵੈੜ ਦੇ ਵੀ ਬਹੁਤ ਸੋਹਣਾ ਥਣ ਆ। ਤੇ ਆਹ ਜਿਹੜਾ ਲੇਵਾ ਹੈਗਾ, ਠੀਕ ਹੈ। ਅੱਜ ਅੱਠ ਕੁ ਦਿਨ ਹੋ ਗਏ ਵੀਰ ਗੁਰਜੰਟ ਨੂੰ ਸੂਈ ਨੂੰ, ਤੇ ਦੁੱਧ ਕਿੰਨਾ ਚਵਾ ਦਾਂਗੇ?
ਹਾਂਜੀ ਹਾਂਜੀ ਭਾਜੀ ਸਤਾਰਾਂ ਕੁ ਲੀਟਰ ਰੈਡੀ ਆ ਥੱਲੇ।
ਸਤਾਰਾਂ ਲੀਟਰ ਖੁੱਲਾ ਡੁੱਲਾ ਆਪਾਂ ਜਿਹਨੂੰ ਕਹਿ ਦਈਏ।
ਹਾਂਜੀ। ਖੁੱਲਾ ਡੁੱਲਾ ਭਾਜੀ ਮਿਣ ਕੇ।
ਹਾਂ ਠੀਕ ਹੈ ਜੀ।
ਹਾਂਜੀ।
ਤੇ ਬਾਕੀ ਹੋਰ ਕਿਸੇ ਤਰ੍ਹਾਂ ਦੇ ਕੋਈ ਦਿੱਕਤ ਪਸ਼ੂ ਦੇ ਵਿੱਚ?
ਮੈਂ ਨਾ ਭਾਜੀ ਬਿਲਕੁਲ ਨਹੀਂ।
ਠੀਕ ਹੈ, ਇਸੇ ਤਰ੍ਹਾਂ ਸੀਲ ਸਲਾਗਾ ਵਧੀਆ ਜੀ।
ਹਾਂਜੀ। ਪੂਰੀ ਪੂਰੀ ਸੀਲ ਲੱਗ ਆ ਜੀ।
ਠੀਕ ਹੈ ਭਰਾ। ਤੇ ਆਹ ਦੇਖੋ ਜੀ, ਠੀਕ ਹੈ, ਆਹ ਮੇਲ ਕਾਫ ਬੱਚਾ ਜਿਹੜਾ ਥੱਲੇ ਵੱਛਾ ਹੈਗਾ, ਠੀਕ ਹੈ ਜੀ। ਤੇ ਖੋਲ ਗੁਰਜੰਟ ਵੀਰ, ਇਹਨੂੰ ਖੋਲ ਕੇ ਦਿਖਾਓ ਜੀ। ਬੈਕ ਸਾਈਡ ਤੋਂ ਥਣ ਲੇਵੇ ਦੀਆਂ ਜਿਹੜੀਆਂ ਦੋਸਤੋ ਸਾਫ਼ ਨੇ, ਬਿਲਕੁਲ ਨੋਕ ਵਾਲਾ ਤੇ ਮੁੱਠੀ ਵਾਲਾ ਥਣ, ਠੀਕ ਹੈ ਜੀ। ਤੇ ਸੋ ਹਾਈਟ ਦੀ ਗੱਲ ਕਰੀਏ ਤਾਂ ਜਿਹੜੀ ਦੋਸਤੋ ਹਾਈਟ ਵੱਡੀਆਂ ਵਹਿੜਾਂ ਦੇ ਵਿੱਚ ਆਪਾਂ ਇਸ ਵਹਿੜ ਦੀ ਵੀ ਗਿਣਤੀ ਕਰ ਸਕਦੇ ਹਾਂ, ਵੱਡੀ ਵਹਿੜ ਆ, ਠੀਕ ਹੈ ਜੀ। ਤੇ ਦੁੱਧ ਤਕਰੀਬਨ ਅੱਜ ਅੱਠਾਂ ਨੌਵਾਂ ਦਿਨਾਂ ਦੀ ਸੂਈ ਦੇ ਥੱਲੇ ਸਤਾਰਾਂ ਲੀਟਰ ਜਿਹੜਾ ਦੁੱਧ ਬਿਲਕੁਲ ਮੌਜੂਦਾ ਟਾਈਮ ਰੈਡੀ ਹੈਗਾ। ਸੋ ਕੋਈ ਵੀਰ ਆਪਦੀ ਦੋ ਟਾਈਮ ਤਿੰਨ ਟਾਈਮ ਚਵਾਈ ਕਰ ਸਕਦਾ ਟਾਈਮ ਚੋਂ ਟਾਈਮ ਕੱਢ ਕੇ। ਤੇ ਚਵਾ ਪਸਮਾ ਜਿਹੜਾ ਉਹ ਵੀ ਆਪਾਂ ਵੀਰ ਤੋਂ ਪੁੱਛ ਲਾਂਗੇ ਵੀ ਕਿਹੋ ਜਿਹਾ ਹੈਗਾ, ਠੀਕ ਹੈ। ਬਾਕੀ ਐਨੀਮਲ ਜਿਹੜੇ ਹੈਗੇ ਆ ਦੋਸਤੋ ਆਉਂਦੇ ਰਹਿੰਦੇ ਆ। ਥੋੜ੍ਹਾ ਕੁ ਸਮਾਂ ਵੀਰ ਨੇ ਜਿਹੜਾ ਸਟਾਪ ਕੀਤਾ ਸੀ, ਕੋਈ ਇੱਕ ਮੰਥ ਟਾਈਮ ਵਿੱਚੋਂ ਬਿਲਕੁਲ ਗਾਇਬ ਰਹੇ ਆ। ਤੇ ਫਿਲਹਾਲ ਪਹਿਲਾਂ ਵੀ ਜਿਹੜੇ ਪਸ਼ੂ ਆ ਕਾਫੀ ਜ਼ਿਆਦਾ ਦਿਖਾਏ ਆ, ਚਾਹੇ ਵਹਿੜਾਂ ਹੋਣ ਚਾਹੇ ਝੋਟੀਆਂ, ਮੋਹਰਾਂ ਦੀਆਂ ਵੀ ਚੰਗੀਆਂ ਖਾਸੀਆਂ ਇਸ ਘਰੇ ਆਈਆਂ ਨੇ। ਤੇ ਚਵਾ ਵੀਰ ਗੁਰਜੰਟ, ਜਿਹੜੀ ਆ ਦੂਜੇ ਨੰਬਰ ਤੇ ਆਪਾਂ ਦਿਖਾਈ ਆ, ਚੁਆ ਪਸਮਾ ਕਿੱਦਾਂ ਦਾ ਇਹਦਾ?
ਬਿਲਕੁਲ ਭਾਜੀ, ਓਕੇ ਆ ਜੀ।
ਓਕੇ ਰਿਪੋਰਟ ਆ ਜੀ।
ਹਾਂਜੀ ਹਾਂਜੀ, ਆਪਾਂ ਪਸਮਾ ਥਾਂ ਦਾ ਕਦੀ ਡੰਗਰ ਮਾੜਾ ਨਹੀਂ ਲਿਆ ਜੀ।
ਹੂੰ ਠੀਕ ਆ। ਤੇ ਇਹਦਾ ਮੁੱਲ ਕੀ ਰਹੂਗਾ ਦੂਜੇ ਨੰਬਰ ਵਾਲੀ ਇਸ ਬੈਡ ਦਾ ਜੀ?
ਇਹਦਾ ਭਾਜੀ ਮੁੱਲ ਕਰਦੇ ਜੇ ਪੰਜਾਹ ਹਜ਼ਾਰ ਰੁਪਈਆ।
ਹਾਂਜੀ,
ਯੈਸ ਨੋ ਭਾਜੀ, ਅਠਤਾਲੀ ਹਜ਼ਾਰ ਦੀ ਛੱਡ ਦਾਂਗੇ।
ਅੜਤਾਲੀ ਹਜ਼ਾਰ ਦੀ ਹਾਂ ਨਾ।
ਹਾਂਜੀ ਹਾਂਜੀ।
ਠੀਕ ਹੈ ਜੀ, ਅੜਤਾਲੀ ਹਜ਼ਾਰ ਦੀ ਭਰਾਵੋ ਜਿਹੜੀ ਹਾਂ ਨਾ ਹੈਗੀ ਆ, ਠੀਕ ਆ। ਮੁੱਲ ਪੰਜਾਹ ਹਜ਼ਾਰ ਵੀਰਾਂ ਦਾ ਭਾਵੇਂ ਕਰਾ ਲਓ, ਵੀਹ ਪਲੱਸ ਵਾਲੀ ਹੈਗੀ, ਠੀਕ ਆ।
ਦੁੱਧ ਵੀਹ ਪਲੱਸ ਆ ਜੀ ਬੋਲੀ।
ਬਾਕੀ ਹਜੇ ਸੂਈ ਨੂੰ ਵੀ ਥੋੜੇ ਦਿਨ ਹੀ ਹੋਏ ਆ, ਅੱਠ ਨੌ ਕੁ ਦਿਨ ਦਾ ਸਮਾਂ ਹੋਇਆ। ਅੱਜ ਫਿਲਹਾਲ ਜਿਹੜੇ ਦੋਸਤੋ ਦੋ ਪਸ਼ੂ ਸੀ, ਦੋ ਨਗ ਸੀ ਜਿਹੜੇ ਆਪਾਂ ਤੁਹਾਨੂੰ ਦਿਖਾਉਣੇ ਸੀਗੇ, ਦੋਵੇਂ ਵਹਿੜਾਂ ਨੇ, ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਨੇ। ਆਪਦੀ ਤੁਸੀਂ ਦੋ ਡੰਗ ਚਵਾਈ ਕਰ ਲਓ, ਤਿੰਨ ਟਾਈਮ ਕਰ ਲਓ, ਠੀਕ ਆ। ਪਸ਼ੂ ਬਿਲਕੁਲ ਦੁੱਧ ਤੇ ਆ। ਤੇ ਗੁਰਜੰਟ ਵੀਰ, ਬੋਲ ਕੇ ਨੰਬਰ ਆਪਣੇ ਸੰਪਰਕ।
ਨੰਬਰ ਹੈਗਾ ਜੀ ਭਾਜੀ ਛਿਆਸੀ ਨੜਿਨਵੇਂ ਸਤਾਈ ਉਨਾਨਵੇਂ ਤਰੇਹਠ।
ਹਾਂਜੀ, ਠੀਕ ਹੈ ਜੀ।
ਹਾਂਜੀ।
ਸੋ ਇਹ ਕੰਟੈਕਟ ਨੰਬਰ ਜਿਹੜਾ ਜਿਹੜੇ ਦੋਸਤੋ ਆਪਾਂ ਬਿਲਕੁਲ ਸਕਰੀਨ ਦੇ ਥੱਲੇ ਚੱਲਦੇ ਕਰ ਦੇਣੇ ਆ, ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਗੱਲਬਾਤ ਕਰ ਸਕਦੇ ਹੋ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।